ਕਈ ਵਾਰੀ ਇਹ ਹੋ ਜਾਂਦਾ ਕਿ ਮੈਂ ਸਨਾਤਨ ਧਰਮ ਦੇ ਨਾਲ ਜੁੜਨਾ ਚਾਹੁੰਦਾ, ਪਰ ਉਹਨਾਂ ਨੂੰ ਇੱਕ ਸਾਥ ਨਹੀਂ ਮਿਲਦਾ, ਇੱਕ ਰਸਤਾ ਨਹੀਂ ਮਿਲਦਾ। ਅੱਜ ਖੁੱਲ੍ਹਾ ਆਹਵਾਨ ਹੈ ਅ, ਸਨਾਤਨ ਸੇਵਾ ਸਮਿਤੀ ਵੱਲੋਂ ਕਿ ਤੁਸੀਂ ਆ ਕੇ ਇਸ ਨੂੰ ਜਿਹੜਾ ਗ੍ਰਹਿਣ ਕਰ ਸਕਦੇ ਹੋ, ਇਹਦੇ ਵਿੱਚ ਸ਼ਾਮਲ ਹੋ ਸਕਦੇ ਹੋ ਔਰ ਜੋ ਸਾਡੀਆਂ ਇੱਛਾਵਾਂ ਨੇ ਉਸ ਤੇ ਖਰਾ ਉਤਰਨ ਵਾਸਤੇ ਸਾਨੂੰ ਸਾਰਿਆਂ ਨੂੰ, ਸਨਾਤਨ ਧਰਮ ਦੇ ਲੋਕਾਂ ਨੂੰ ਇੱਕ ਹੋ ਕੇ ਆਉਣਾ ਪਏਗਾ।
ਦੇਖੀਏ, ਅਗਰ ਅਸੀਂ ਇਕਜੁੱਟ ਹਾਂ, ਅਗਰ ਸਨਾਤਨ ਇੱਕ ਜਗ੍ਹਾ ਕੰਮ ਕਰ ਰਿਹਾ ਹੈ ਔਰ ਸਨਾਤਨ ਅੱਛਾ ਕੰਮ ਕਰ ਰਿਹਾ ਹੈ, ਤੇ ਰਾਜਨੀਤਿਕ ਪਾਰਟੀ ਨੂੰ ਸ਼ਾਸਨ ਚਲਾਉਣਾ ਹੈ ਤੇ ਸੰਗਠਿਤ ਸਨਾਤਨ ਨੂੰ ਤੇ ਨਾਲ ਲੈ ਕੇ ਚੱਲਣਾ।
ਜੀ।
ਤੇ ਮੇਰਾ ਉਹੀ ਕਹਿਣਾ ਹੈਗਾ ਕਿ ਅਗਰ ਅਸੀਂ ਠੀਕ ਕੰਮ ਕਰ ਰਹੇ ਹਾਂ, ਸੇਵਾ ਵਿੱਚ ਠੀਕ ਕੰਮ ਕਰ ਰਹੇ ਹਾਂ, ਸਾਡੀ ਪਹਿਲੀ ਭਾਵਨਾ ਜਿਹੜੀ ਹੈ ਉਹ ਸਨਾਤਨ ਦੀ ਸੇਵਾ ਕਰਨੀ ਹੈ। ਸਾਡਾ ਰਾਜਨੀਤੀ ਨਾਲ ਕੋਈ ਲੈਣ ਦੇਣ ਨਹੀਂ।
ਪੰਜਾਬ 'ਚ ਧਰਮ ਦੇ ਨਾਂ ਤੇ ਜਿਹੜੀ ਵੰਡਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨੂੰ ਰੋਕਣ ਦੇ ਲਈ ਪੰਜਾਬ ਦੇ ਅੰਦਰ ਔਰ ਪੂਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਨੇ ਸਨਾਤਨ ਸੇਵਾ ਸਮਿਤੀ ਦਾ ਗਠਨ ਹੋਇਆ, ਜਿਹਨੂੰ ਆਪਣਾ ਪਿਆਰ, ਆਸ਼ੀਰਵਾਦ ਔਰ ਸਹਿਯੋਗ ਦਿੱਤਾ ਹੈ ਕਿ ਅਸੀਂ ਸਮਾਜ ਦੀ ਯੁਵਾ ਸ਼ਕਤੀ ਨੂੰ ਇਕੱਠੇ ਕਰੀਏ, ਜਿਹੜੀ ਸਨਾਤਨ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰ ਸਕੇ। ਸਾਡੇ ਨੌਜਵਾਨ ਸਾਥੀ ਕੀ ਕਰਦੇ ਆ ਕਿ ਮੋਬਾਈਲ ਦੇ ਅੰਦਰ ਕਾਰਟੂਨ ਜਾਂ ਜਿਹੜੇ ਉਹ ਅਜੋਕੇ ਸਿੰਗਰ, ਜਿਹੜੇ ਗਾਇਕ ਕਿਤੇ ਨਾ ਕਿਤੇ ਹਥਿਆਰਾਂ ਨੂੰ ਜਾਂ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਉਹਨਾਂ ਨੂੰ ਤਾਂ ਜ਼ਰੂਰ ਫੋਲੋ ਕਰਦੇ ਆ, ਲੇਕਿਨ ਜਦੋਂ ਧਰਮ ਤੇ ਸਮਾਜ ਦੀ ਗੱਲ ਹੋਵੇ ਨਾ, ਉਹਨੂੰ ਅੱਗੇ ਨੂੰ ਕੱਢ ਦਿੰਦੇ ਆ ਕਿ ਨਹੀਂ। ਲੇਕਿਨ ਜਿੱਥੇ ਵੀ ਦੇਸ਼ ਦਾ ਨੌਜਵਾਨ ਜਾਂ ਧਰਮ ਕਮਜ਼ੋਰ ਹੋਏਗਾ ਨਾ, ਉਹਨੂੰ ਕੋਈ ਬਚਾ ਨਹੀਂ ਸਕਦਾ।
ਜਿੱਥੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ ਹੈ, ਉ- ਬੜੇ ਅ, ਪੰਜਾਬ ਪੱਧਰ ਤੇ ਵੀ ਨਹੀਂ, ਪੂਰੇ ਪੂਰੇ ਅ, ਹਰ ਡਿਸ- ਹਰ ਸਟੇਟ ਦੇ ਵਿੱਚੋਂ ਸੀਐਮ ਸਾਹਿਬ ਨੂੰ ਇਨਵਾਈਟ ਕੀਤਾ ਗਿਆ ਹੈ। ਤੋ ਸ- ਬੜਾ ਵਧੀਆ ਇੱਕ ਅ, ਸੰਦੇਸ਼ ਹੈ ਕਿ ਜਿੱਥੇ ਅਸੀਂ ਸਿੱਖ ਸਮਾਜ ਨੂੰ ਲੈ ਕੇ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਇੰਨੇ ਵੱਡੇ ਪੱਧਰ ਤੇ, ਉੱਥੇ ਹੀ ਨਾਲ ਅਸੀਂ ਸਨਾਤਨ ਸੇਵਾ ਸਮਿਤੀ ਦਾ ਵੀ ਗਠਨ ਕਰ ਰਹੇ ਹਾਂ।
ਅੱਜ ਲੁਧਿਆਣਾ ਵਿਖੇ ਸਨਾਤਨ ਸੇਵਾ ਸਮਿਤੀ ਪੰਜਾਬ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ, ਜਿਸ ਦੇ ਵਿੱਚ ਮੁੱਖ ਤੌਰ ਤੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਮਦਨ ਲਾਲ ਬੱਗਾ ਵੀ ਪਹੁੰਚੇ, ਜਿਨ੍ਹਾਂ ਦੇ ਨਾਲ ਮਿਲ ਕੇ ਇਹ ਨਿਯੁਕਤੀ ਪੱਤਰ ਵੰਡੇ ਗਏ।
ਅੱਜ ਸਨਾਤਨ ਸੇਵਾ ਸਮਿਤੀ ਦੇ ਵੱਲੋਂ ਸਾਡੇ ਮਾਨਯੋਗ ਵਿਜੇ ਸ਼ਰਮਾ ਜੀ, ਜਿਹਦੀ ਅਧਿਅਕਸ਼ਤਾ ਕਰ ਰਹੇ ਨੇ, ਔਰ ਤਕਰੀਬਨ ਇਹਨਾਂ ਸਾਰੀ ਟੀਮ ਅੱਜ ਲੁਧਿਆਣਾ ਸਰਕਲ ਹਾਊਸ ਤੋਂ ਅਸੀਂ ਇਹਨਾਂ ਨੇ ਮੈਨੂੰ ਉਚੇਚੇ ਤੌਰ ਤੇ ਇਨਵਾਈਟ ਕੀਤਾ ਔਰ ਮੈਂ ਖਾਸ ਤੌਰ ਤੇ ਮੈਂ ਭਾਗਾਂ ਵਾਲਾ ਸਮਝਦਾ ਕਿ ਇਹਨਾਂ ਨੇ ਸਨਾਤਨ ਦਾ ਝੰਡਾ ਬੁਲੰਦ ਕਰਨ ਵਾਸਤੇ ਜੋ ਬਾਗਡੋਰ ਸੰਭਾਲੀ ਹੈ, ਇਹ ਵਧਾਈ ਦੇ ਪਾਤਰ ਨੇ। ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਸਨਾਤਨ ਦਾ ਇੱਕ ਏਜੰਡਾ ਹੈ ਮਰਿਆਦਾ ਵਿੱਚ ਰਹਿਣ ਦਾ। ਮਰਿਆਦਾ ਵਿੱਚ ਰਹਿ ਕੇ ਸਨਾਤਨ ਔਰ ਪ੍ਰਭੂ ਰਾਮ ਦੇ ਮਾਰਗ ਦੇ ਉੱਤੇ ਚੱਲਦੇ ਹੋਏ ਆਪਾਂ ਨੂੰ ਸ- ਇਨਸਾਨ ਦੇ ਰੂਪ ਦੇ ਵਿੱਚ ਔਰ ਤਕਰੀਬਨ ਸਾਰੇ ਵੀ ਸਨਾਤਨ ਦੇ ਧਰਮ ਦੇ ਜਿੰਨੇ ਵੀ ਲੋਕ ਨੇ, ਮੈਂ ਤਾਂ ਇੱਕ ਮੰਚ ਤੋਂ ਅਪੀਲ ਕਰਾਂਗੇ, ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਜੋ ਸਨਾਤਨ ਦਾ ਧਰਮ ਹੈ ਉਸ ਨੂੰ ਨਿਭਾਉਣ ਦੀ ਕੋਸ਼ਿਸ਼ ਕਰੀਏ, ਜਿਸ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਸਨਾਤਨ ਧਰਮ ਨੂੰ ਬਣਾਉਣ ਵਾਸਤੇ, ਕਿਉਂਕਿ ਇਹਦੇ ਵਿੱਚ ਬਹੁਤ ਵੱਡਾ ਕਲਚਰ ਆ ਸਾਡਾ, ਬਹੁਤ ਵੱਡਾ। ਸਾਡਾ ਸਮਾਜ ਦੇ ਵਿੱਚ ਐਸੇ ਮੈਸੇਜ ਦੇਣ ਦੀ ਲੋੜ ਹੈ ਜੋ ਸਨਾਤਨ ਨੂੰ ਫਾਲੋ ਕਰਨ ਵਾਲੇ ਨੇ ਜਾਂ ਸਨਾਤਨ ਨੂੰ ਮੰਨਣ ਵਾਲੇ ਨੇ ਲੋਕ ਨੇ। ਕਈ ਵਾਰੀ ਇਹ ਹੋ ਜਾਂਦਾ ਕਿ ਮੈਂ ਸਨਾਤਨ ਧਰਮ ਦੇ ਨਾਲ ਜੁੜਨਾ ਚਾਹੁੰਦਾ, ਪਰ ਉਹਨਾਂ ਨੂੰ ਇੱਕ ਸਾਥ ਨਹੀਂ ਮਿਲਦਾ, ਰਸਤਾ ਨਹੀਂ ਮਿਲਦਾ। ਅੱਜ ਖੁੱਲ੍ਹਾ ਆਹਵਾਨ ਹੈ ਸਨਾਤਨ ਸੇਵਾ ਸਮਿਤੀ ਵੱਲੋਂ ਕਿ ਤੁਸੀਂ ਆ ਕੇ ਇਸ ਨੂੰ ਜਿਹੜਾ ਗ੍ਰਹਿਣ ਕਰ ਸਕਦੇ ਹੋ, ਇਹਦੇ ਵਿੱਚ ਸ਼ਾਮਲ ਹੋ ਸਕਦੇ ਹੋ ਔਰ ਜੋ ਸਾਡੀਆਂ ਇੱਛਾਵਾਂ ਨੇ ਉਸ ਤੇ ਖਰਾ ਉਤਰਨ ਵਾਸਤੇ ਸਾਨੂੰ ਸਾਰਿਆਂ ਨੂੰ, ਸਨਾਤਨ ਧਰਮ ਦੇ ਲੋਕਾਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਪਏਗਾ। ਔਰ ਮੈਂ ਧੰਨਵਾਦ ਕਰਦਾ ਵਿਜੇ ਸ਼ਰਮਾ ਜੀ ਦਾ, ਪੰਕਜ ਸ਼ਾਰਦਾ ਜੀ ਦਾ, ਸਾਡੇ ਜਲੰਧਰ ਤੋਂ ਉਚੇਚੇ ਤੌਰ ਤੇ ਬਹਿਲ ਸਾਹਿਬ ਆਏ ਨੇ, ਮਹਿਤਾ ਜੀ ਨੇ, ਉਹ ਸਾਰੀ ਟੀਮ ਜਿੰਨੀ ਬੈਠੀ ਹੈ, ਤਾਂ ਮੈਂ ਆਪਣੇ ਵੱਲੋਂ ਮੁਬਾਰਕਬਾਦ ਦੇ ਰਿਹਾ। ਆਉਣ ਵਾਲੇ ਟਾਈਮ ਤੇ ਜਿੱਥੇ ਜਿੱਥੇ ਮੰਚ ਤੇ ਹੁਕਮ ਲਗਾਉਣਗੇ, ਮੈਂ ਸੇਵਾ ਦੇ ਰੂਪ ਤੇ ਸ਼ਾਮਲ ਹੋਊਂਗਾ ਔਰ ਜਿੱਥੇ ਵੀ ਲੋੜ ਪਏਗੀ ਮੈਂ ਚੌਵੀ ਘੰਟੇ ਦੇ ਨਾਲ ਹਾਜ਼ਰ ਹਾਂ।
ਅੱਜ ਨਿਯੁਕਤੀ ਪੱਤਰ ਦਿੱਤੇ ਗਏ ਨੇ ਜੀ ਤਿੰਨ ਜ਼ੋਨ ਦੇ ਅੰਦਰ, ਇੱਕ ਮਾਲਵਾ, ਦੁਆਬਾ, ਮਾਲਵਾ ਜ਼ੋਨ ਇੱਕ, ਮਾਲਵਾ ਨੂੰ ਤਿੰਨ ਜ਼ੋਨ ਵਿੱਚ ਵੰਡਿਆ ਗਿਆ, ਇੱਕ ਜ਼ੋਨ ਦਾ ਜਿਹਦੇ ਵਿੱਚ ਲੁਧਿਆਣਾ, ਮੋਗਾ ਵਗੈਰਾ ਆਉਂਦਾ ਹੈ, ਉਸ ਜ਼ੋਨ ਦਾ ਦਿੱਤਾ ਹੈ, ਇੱਕ ਦੁਆਬਾ ਦਾ ਔਰ ਇੱਕ ਮਾਝਾ ਦਾ। ਦੇਖੀਏ, ਅਗਰ ਅਸੀਂ ਇਕਜੁੱਟ ਹਾਂ, ਅਗਰ ਸਨਾਤਨ ਇੱਕ ਜਗ੍ਹਾ ਕੰਮ ਕਰ ਰਿਹਾ ਹੈ ਔਰ ਸਨਾਤਨ ਅੱਛਾ ਕੰਮ ਕਰ ਰਿਹਾ ਹੈ, ਤੇ ਰਾਜਨੀਤਿਕ ਪਾਰਟੀ ਉਹਨੂੰ ਸ਼ਾਸਨ ਚਲਾਉਣਾ ਹੈ ਤੇ ਸੰਗਠਿਤ ਸਨਾਤਨ ਨੂੰ ਤੇ ਨਾਲ ਲੈ ਕੇ ਚੱਲਣਾ ਤੇ ਮੇਰਾ ਉਹੀ ਕਹਿਣਾ ਹੈਗਾ ਕਿ ਅਗਰ ਅਸੀਂ ਠੀਕ ਕੰਮ ਕਰ ਰਹੇ ਹਾਂ, ਸੇਵਾ ਵਿੱਚ ਠੀਕ ਕੰਮ ਕਰ ਰਹੇ ਹਾਂ, ਸਾਡੀ ਪਹਿਲੀ ਭਾਵਨਾ ਜਿਹੜੀ ਹੈ ਉਹ ਸਨਾਤਨ ਦੀ ਸੇਵਾ ਕਰਨ ਦੀ ਹੈ।
ਅੱਗੇ ਦੀ ਕਰ ਲਈ ਅੱਗੇ ਦੀ ਕਰ ਲਈ ਬੱਗੇ। ਜੀ।
ਸਾਡਾ ਰਾਜਨੀਤੀ ਨਾਲ ਕੋਈ ਲੈਣ ਦੇਣ ਨਹੀਂ। ਲੇਕਿਨ ਜਦੋਂ ਅਸੀਂ ਸਨਾਤਨ ਦੀ ਸੇਵਾ ਕਰ ਰਹੇ ਹਾਂ, ਸਾਨੂੰ ਵੀ ਜ਼ਰੂਰਤ ਹੁੰਦੀ ਹੈ ਕਿ ਸੇਵਾ ਕਰਨ ਵਿੱਚ ਕੁਝ ਮਦਦ ਚਾਹੀਦੀ ਹੈ। ਉਹਦੇ 'ਚ ਅਗਰ ਪਾਰਟੀ ਜਾਂ ਸਰਕਾਰ ਅੱਗੇ ਆ ਕੇ ਸਾਡਾ ਸਾਥ ਦਿੰਦੀ ਹੈ ਤਾਂ ਅਸੀਂ ਉਹਦਾ ਬਹੁਤ welcome ਕਰਦੇ ਹਾਂ ਔਰ ਅਸੀਂ ਚਾਹਾਂਗੇ ਕਿ ਸਰਕਾਰ ਸਾਡਾ ਸਾਥ ਦੇਣ ਔਰ ਸਨਾਤਨ ਦੇ ਬਾਰੇ ਸੋਚਣ ਔਰ ਸਨਾਤਨ ਦੀ ਸੇਵਾ ਕਰਨ।
ਦੇਖੋ, ਪੰਜਾਬ ਦੇ ਅੰਦਰ ਪਹਿਲਾਂ ਹੀ ਜੇ ਗੱਲ ਕਰੀਏ ਕਿ ਹਿੰਦੂ ਸਮਾਜ ਦੇ ਨਾਮ ਤੇ ਕੰਮ ਕਰਨ ਵਾਲੇ ਮੇਰਾ ਖਿਆਲ ਤਿੰਨ ਚਾਰ ਦਰਜਨ ਸੰਗਠਨ ਨੇ, ਲੇਕਿਨ ਜਦੋਂ ਗੱਲ ਕਰੀਏ ਜ਼ਮੀਨੀ ਪੱਧਰ ਤੇ ਆਮ ਲੋਕਾਂ ਨੂੰ ਪੁੱਛੀਏ ਤੇ ਆਮ ਲੋਕਾਂ ਨੂੰ ਪਤਾ ਹੀ ਨਹੀਂ ਕਿ ਸਨਾਤਨ ਲਈ ਆਵਾਜ਼ ਕੌਣ ਬੁਲੰਦ ਕਰ ਰਿਹਾ ਵਾ। ਜਨਰਲ ਜ਼ਮੀਨੀ ਤੌਰ ਤੇ ਜੇ ਸਨਾਤਨ ਸਮਾਜ ਨੂੰ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਜਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਦੇ ਲਈ ਕੋਈ ਐਸਾ ਸੰਗਠਨ ਨਹੀਂ ਜਿਹੜਾ ਡਟ ਕੇ ਆਵਾਜ਼ ਬੁਲੰਦ ਕਰਦਾ ਹੋਵੇ ਜਾਂ ਧਾਰਮਿਕ ਬੇਅਦਬੀ ਨੂੰ ਲੈ ਕੇ ਆਵਾਜ਼ ਬੁਲੰਦ ਕਰਦਾ ਹੋਵੇ। ਲੇਕਿਨ ਅੱਜ ਅਸੀਂ ਬੜੇ ਸ਼ੁਕਰਗੁਜ਼ਾਰ ਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਿ ਉਹਨਾਂ ਨੇ ਪੰਜਾਬੀਆਂ ਦੀ ਆਵਾਜ਼ ਨੂੰ ਸਮਝਿਆ। ਪੰਜਾਬ ਦੀ ਜਿਹੜੀ ਹਿੰਦੂ ਸਿੱਖ ਸਾਂਝੀਵਾਲਤਾ ਦਾ ਮੈਸੇਜ ਜਾ ਰਿਹਾ, ਉਹਨੂੰ ਇੱਕ ਸਹੇਰਨ ਦੇ ਲਈ ਕਿ ਕੁਝ ਲੋਕ ਕਹਿੰਦੇ ਨੇ ਵੀ ਘਟੀਆ ਸੋਚ ਨੂੰ, ਘਟੀਆ ਰਾਜਨੀਤੀ ਨੂੰ ਰੱਖ ਕੇ ਪੰਜਾਬ 'ਚ ਧਰਮ ਦੇ ਨਾਂ ਤੇ ਜਿਹੜੀ ਵੰਡਣ ਦੀ ਕੋਸ਼ਿਸ਼ ਕਰ ਰਹੇ ਸੀ, ਉਹਨੂੰ ਰੋਕਣ ਦੇ ਲਈ ਪੰਜਾਬ ਦੇ ਅੰਦਰ ਔਰ ਪੂਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਨੇ ਸਨਾਤਨ ਸੇਵਾ ਸਮਿਤੀ ਦਾ ਗਠਨ ਹੋਇਆ, ਜਿਹਨੂੰ ਆਪਣਾ ਪਿਆਰ, ਆਸ਼ੀਰਵਾਦ ਔਰ ਸਹਿਯੋਗ ਦਿੱਤਾ ਕਿ ਅਸੀਂ ਸਮਾਜ ਦੀ ਯੁਵਾ ਸ਼ਕਤੀ ਨੂੰ ਇਕੱਠੇ ਕਰੀਏ ਜਿਹੜੀ ਸਨਾਤਨ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰ ਸਕੇ। ਹੁਣ ਅੱਜ ਮੈਂ ਇੱਕ ਤੁਹਾਡੇ ਰਾਹੀਂ ਗੱਲ ਕਹਿਣਾ ਚਾਹੁੰਦਾ ਤੁਸੀਂ ਕਿਸੇ ਵੀ ਸੰਗਠਨ ਨੂੰ ਪੁੱਛੋ, ਮੈਂ ਤੁਹਾਡੇ ਚੈਨਲਾਂ ਰਾਹੀਂ ਅੱਜ ਖੁੱਲੇ ਤੌਰ ਤੇ ਸੱਦਾ ਦਿੰਦਾ ਪੰਜਾਬ ਦੇ ਉਹਨਾਂ ਸੰਗਠਨਾਂ ਨੂੰ ਜਿਹੜੇ ਕਹਿੰਦੇ ਆ ਕਿ ਅਸੀਂ ਹਿੰਦੂ ਸਮਾਜ ਦੀ, ਸਨਾਤਨ ਸਮਾਜ ਦੀ ਆਵਾਜ਼ ਬੁਲੰਦ ਕਰ ਰਹੇ ਹਾਂ, ਸਮਾਜ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਕੋਈ ਵੀ ਸੰਗਠਨ ਐਸਾ ਨਹੀਂ ਹੈ ਜਿਹੜਾ ਇੱਕ ਸ਼ਹਿਰ ਦੇ ਵਿੱਚ ਜਾਂ ਦੂਜੇ ਸ਼ਹਿਰ ਤੋਂ ਜ਼ਿਆਦਾ ਉਹਦਾ ਆਧਾਰ ਹੋਵੇ। ਲੇਕਿਨ ਸਨਾਤਨ ਸੇਵਾ ਸਮਿਤੀ, ਅੱਜ ਮੇਰੇ ਨਾਲ ਸਾਡੇ ਮਾਲਵਾ ਜ਼ੋਨ ਦੇ ਇੰਚਾਰਜ ਬੈਠੇ ਨੇ ਜੋਗਿੰਦਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਜਿੱਥੇ ਅਸੀਂ ਆਪਣੇ ਸੰਗਠਨ ਦਾ ਵਿਸਤਾਰ ਕਰਦੇ ਹੋਏ ਨਿਯੁਕਤੀ ਪੱਤਰ ਦਿੱਤੇ ਆ, ਅੱਜ ਪੂਰੇ ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ 'ਚ ਸਾਡੇ ਕੋਆਰਡੀਨੇਟਰ ਲੱਗੇ ਨੇ, ਬਲਾਕ ਪ੍ਰਧਾਨ ਲੱਗੇ ਨੇ, ਮਾਲਵਾ, ਮਾਝਾ ਤੇ ਦੁਆਬੇ ਦੇ ਵਿੱਚ ਸਾਡੇ ਜ਼ੋਨ ਇੰਚਾਰਜ ਲੱਗੇ ਨੇ, ਤਾਂ ਕਿ ਜ਼ਮੀਨੀ ਪੱਧਰ ਤੇ ਸੰਗਠਨ ਹੋਏਗਾ ਤਾਂ ਹੀ ਕੰਮ ਕਰੇਗਾ, ਸੰਗਠਨ ਤਾਂ ਆਵਾਜ਼ ਬੁਲੰਦ ਕਰੇਗਾ। ਔਰ ਸਾਡੇ ਆਦਰਨੀय ਰਾਸ਼ਟਰੀ ਅਧਿਅਕਸ਼ ਪੰਡਿਤ ਵਿਜੇ ਸ਼ਰਮਾ ਜੀ ਨੇ ਦੱਸਿਆ, ਸਨਾਤਨ ਸੇਵਾ ਸਮਿਤੀ ਨੇ ਸਰਕਾਰ ਦੇ ਕੋਲ ਕੁਝ ਮੰਗਾਂ ਰੱਖੀਆਂ ਸੀ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅਗਸਤ ਦੇ ਵਿੱਚ ਪੰਜਾਬ ਸਰਕਾਰ ਨੇ ਪੰਜਾਬ ਵਿਧਾਨ ਸਭਾ 'ਚ ਬੇਅਦਬੀ ਦਾ ਬਿੱਲ ਲਿਆਂਦਾ ਸੀਗਾ। ਉਹ ਬੇਅਦਬੀ ਬਿੱਲ ਦੇ ਵਿੱਚ ਜਦੋਂ ਵਿਧਾਨ ਸਭਾ ਦੀ ਕਮੇਟੀ ਸੀ, ਕਮੇਟੀ ਨੇ ਸ਼੍ਰੀਮਦ ਭਾਗਵਤ ਗੀਤਾ ਨੂੰ ਸ਼ਾਮਲ ਕੀਤਾ ਸੀ। ਲੇਕਿਨ ਅਸੀਂ ਜਿੱਥੇ ਪੂਰੇ ਪੰਜਾਬ ਦੇ ਬਿਆਲੀ ਪਰਸੈਂਟ ਸਨਾਤਨੀ ਸਮਾਜ ਆ, ਉਹਦੀ ਆਵਾਜ਼ ਨੂੰ ਬੁਲੰਦ ਕਰਨ ਦੀ ਕੋਸ਼ਿਸ਼ ਕੀਤੀ, ਸਰਕਾਰ ਦੇ ਕੋਲ ਪੱਖ ਰੱਖਿਆ ਕਿ ਸਾਡੇ ਚਾਰੋਂ ਵੇਦ, ਉਪਵੇਦ, ਹੋਰ ਬੜੇ ਗ੍ਰੰਥ ਨੇ ਐਸੇ, ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਵੇ, ਤੇ ਬੜੀ ਆਸ ਹੈ ਕਿ ਸਰਕਾਰ ਨੇ ਸ਼ਾਮਲ ਕਰ ਲਿਆ। ਔਰ ਪੰਜਾਬ ਦੇ ਅੰਦਰ ਕਾਲੀ ਮਾਤਾ ਮੰਦਿਰ ਜਿਹੜਾ ਪਟਿਆਲਾ, ਉਹਦਾ ਸੌਂਦਰਯਕਰਨ ਹੋਣ ਜਾ ਰਿਹਾ, ਜਿਹਦੇ ਤੇ ਘੱਟੋ ਘੱਟ ਸੈਂਕੜਾ ਕਰੋੜ ਰੁਪਈਆ ਪੰਜਾਬ ਸਰਕਾਰ ਖਰਚ ਕਰਨ ਜਾ ਰਹੀ ਹੈ। ਉਹਦੀ ਮੰਗ ਸਨਾਤਨ ਸੇਵਾ ਸਮਿਤੀ ਨੇ ਕੀਤੀ ਸੀ ਤੇ ਸਰਕਾਰ ਨੇ ਮੰਗੀ ਹੈ, ਮੰਨੀ ਹੈ। ਔਰ ਪੰਜਾਬ 'ਚ ਆਉਣ ਵਾਲੇ ਤਿੰਨ ਮਹੀਨਿਆਂ 'ਚ ਚਾਰ ਤੀਰਥ ਸਥਾਨ ਹੋਰ ਨੇ ਜਿਹੜੇ ਇਤਿਹਾਸਕ ਨੇ, ਅਸੀਂ ਉਹਨਾਂ ਤੀਰਥ ਚਾਰੋਂ ਤੀਰਥ ਸਥਾਨਾਂ ਨੂੰ ਵੀ ਰੈਨੋਵੇਟ ਕਰਵਾਉਣ ਜਾ ਰਹੇ ਹਾਂ।
ਯੂਥ ਨੂੰ ਕੀ ਕਹਿਣਾ ਚਾਹੁੰਦੇ? ਯੂਥ ਨੂੰ ਕਿਤੇ ਨਾ ਕਿਤੇ ਤੁਹਾਡੇ ਨਾਲ ਜੁੜਨਾ ਚਾਹੀਦਾ।
ਦੇਖੋ, ਮੈਂ ਨਾ ਇੱਕ ਗੱਲ ਕਹਿਣਾ ਚਾਹਨਾ ਤੁਹਾਡੇ ਚੈਨਲ ਰਾਹੀਂ, ਜਿੱਥੇ ਸੋਸ਼ਲ ਮੀਡੀਆ ਦਾ ਯੁੱਗ ਹੋ ਚੁੱਕਾ ਹੈ, ਸਾਡੇ ਨੌਜਵਾਨ ਸਾਥੀ ਕੀ ਕਰਦੇ ਆ ਕਿ ਮੋਬਾਈਲ ਦੇ ਅੰਦਰ ਕਾਰਟੂਨ ਜਾਂ ਜਿਹੜੇ ਉਹ ਅਜੋਕੇ ਸਿੰਗਰ, ਜਿਹੜੇ ਗਾਇਕ ਕਿਤੇ ਨਾ ਕਿਤੇ ਹਥਿਆਰਾਂ ਨੂੰ ਜਾਂ ਨਸ਼ਿਆਂ ਨੂੰ ਪ੍ਰਮੋਟ ਕਰਦੇ ਆ, ਉਹਨਾਂ ਨੂੰ ਤਾਂ ਜ਼ਰੂਰ ਫੋਲੋ ਕਰਦੇ ਆ, ਲੇਕਿਨ ਜਦੋਂ ਧਰਮ ਤੇ ਸਮਾਜ ਦੀ ਗੱਲ ਹੋਵੇ ਨਾ, ਉਹਨੂੰ ਅੱਗੇ ਨੂੰ ਕੱਢ ਦਿੰਦੇ ਆ ਕਿ ਨਹੀਂ। ਲੇਕਿਨ ਜਿੱਥੇ ਵੀ ਦੇਸ਼ ਦਾ ਨੌਜਵਾਨ ਜਾਂ ਧਰਮ ਕਮਜ਼ੋਰ ਹੋਏਗਾ ਨਾ, ਉਹਨੂੰ ਕੋਈ ਬਚਾ ਨਹੀਂ ਸਕਦਾ। ਸੋ ਇਸ ਲਈ ਮੈਂ ਯੁਵਾ ਸ਼ਕਤੀ ਨੂੰ ਆਹਵਾਨ ਕਰਦਾ ਕਿ ਆਓ ਪੰਜਾਬ ਦਾ ਸੁਨਹਿਰਾ ਭਵਿੱਖ ਲਿਖਣ ਦੇ ਲਈ, ਜਿਹੜੀ ਰਾਜਨੀਤੀ ਔਰ ਧਰਮ ਦਾ ਸੁਮੇਲ ਹੈ, ਇਹ ਤਾਂ ਚਨੱਕੇ ਜੀ ਦੇ ਟਾਈਮ ਤੋਂ ਹੈ, ਮਹਾਭਾਰਤ ਦੇ ਟਾਈਮ ਤੋਂ ਹੈ। ਸੋ ਆਓ ਯੁਵਾ ਸ਼ਕਤੀ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢੀਏ, ਉਸ ਤੋਂ ਬਾਅਦ ਸੁਨਹਿਰੀ ਪੰਜਾਬ ਬਣਾਉਣ ਲਈ ਜਿਹੜੇ ਲੋਕ ਧਰਮ ਦੀ ਆੜ ਲੈ ਕੇ ਵੰਡਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦਈਏ। ਸਾਡੀ ਸਨਾਤਨੀ ਸੰਸਕ੍ਰਿਤੀ 'ਚ ਐਡਾ ਕੁ ਬਲ ਹੈ, ਜਦੋਂ ਆਦਿ ਕਾਲ ਨੂੰ ਦੇਖੀਏ ਤਾਂ ਕਈ ਬਿਮਾਰੀਆਂ ਦਾ ਹੱਲ ਮੰਤਰਾਂ ਦੇ ਨਾਲ ਹੁੰਦਾ ਸੀਗਾ, ਤੇ ਅੱਜ ਜਦੋਂ ਹੀ ਸਨਾਤਨੀ ਵਿਧੀ ਨੂੰ ਅਪਣਾਵਾਂਗੇ, ਸਨਾਤਨੀ ਰੀਤੀ ਨੂੰ ਅਪਣਾਵਾਂਗੇ, ਤੇ ਮੈਂ ਸਮਝਦਾ ਅਸੀਂ ਇੱਕ ਬਹੁਤ ਹੀ ਸੁਨਹਿਰੀ ਪੰਜਾਬ ਦੀ ਆਸ ਕਰ ਸਕਦੇ ਹਾਂ।
ਮੈਂ ਦੱਸਣਾ ਚਾਹੁੰਦਾ ਕਿ ਸਨਾਤਨ ਸੇਵਾ ਸਮਿਤੀ ਜਿਹੜੇ ਪੰਜਾਬ ਦੇ ਅੰਦਰ ਸਨਾਤਨ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਔਰ ਸਨਾਤਨੀ ਸਮਾਜ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਨੂੰ ਦੂਰ ਕਰਨ ਦੇ ਲਈ ਹਰ ਘਰ ਤੱਕ ਸਾਡੀ ਪਹੁੰਚ ਕਰਨ ਦੀ ਅਸੀਂ ਕੋਸ਼ਿਸ਼ ਕਰਨ ਲੱਗੇ ਹਾਂ। ਜਿਹੜਾ ਸੰਗਠਨ ਦਾ ਵਿਸਤਾਰ ਆ, ਉਹਦੇ ਵਿਚਕਾਰ ਅੱਜ ਜਿੱਥੇ ਲੁਧਿਆਣੇ ਦੇ ਅੰਦਰ ਮਾਝਾ ਮਾਲਵਾ ਦੁਆਬਾ ਸਰਕਲ ਦੀ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਨਿਖਿਲ ਸ਼ਰਮਾ ਜੀ, ਜਿਨ੍ਹਾਂ ਨੂੰ ਆ ਸਨਾਤਨ ਸੇਵਾ ਸਮਿਤੀ ਲੁਧਿਆਣੇ ਦੇ ਜ਼ਿਲ੍ਹਾ ਇਕਾਈ ਦਾ ਚੀਫ ਬਣਾਇਆ, ਜ਼ਿਲ੍ਹਾ ਇੰਚਾਰਜ ਬਣਾਏ ਗਏ ਆ ਨਿਖਿਲ ਸ਼ਰਮਾ ਜੀ। ਉਸ ਤੋਂ ਬਾਅਦ ਲੁਧਿਆਣਾ ਵਿਧਾਨ ਸਭਾ ਹਲਕਾ ਸਾਊਥ ਦੇ ਕੋਆਰਡੀਨੇਟਰ ਅਨਿਲ ਜੀ ਔਰ ਹਲਕਾ ਲੁਧਿਆਣਾ ਵਿਧਾਨ ਸਭਾ ਆਤਮਨਗਰ ਦੇ ਕੋਆਰਡੀਨੇਟਰ ਭਾਰਤ ਸ਼ਰਮਾ ਨੋਨੀ ਜੀ ਔਰ ਲੁਧਿਆਣਾ ਹਲਕਾ ਸੈਂਟਰਲ ਦੇ ਕੋਆਰਡੀਨੇਟਰ ਸਾਹਿਲ ਪਾਠਕ ਜੀ ਔਰ ਸਾਡੇ ਵਿਚਕਾਰ ਬਲਾਕ ਪ੍ਰਧਾਨ ਸੂਰਜ ਠਾਕੁਰ ਜੀ। ਉਸ ਤੋਂ ਬਾਅਦ ਹਲਕਾ ਨਾਰਥ ਉੱਤਰੀ ਦੇ ਅਸ਼ਵਨੀ ਕਨੋਜੀਆ ਜੀ ਔਰ ਹਲਕਾ ਵੈਸਟ ਦੇ ਕੋਆਰਡੀਨੇਟਰ ਕਰਨ ਢੰਡ ਜੀ, ਉਹਨਾਂ ਨੂੰ ਲਗਾਇਆ ਗਿਆ। ਦੇਖੋ, ਸਨਾਤਨ ਸਮਾਜ ਦੇ ਅੰਦਰ ਔਰ ਪੰਜਾਬ ਦੇ ਅੰਦਰ ਜਿੱਥੇ ਬਾਕੀ ਸੰਗਠਨ ਹੈ, ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਲੁਧਿਆਣੇ ਦੀ ਜਨਤਾ ਨੂੰ, ਪੰਜਾਬ ਦੀ ਜਨਤਾ ਨੂੰ, ਇਹ ਸਨਾਤਨ ਸੇਵਾ ਸਮਿਤੀ ਪਹਿਲਾ ਸੰਗਠਨ ਹੈ। ਅਸੀਂ ਮੀਟਿੰਗ ਉਹਦਾ ਕਰ ਰਹੇ ਹਾਂ ਜਦੋਂ ਸਾਡਾ ਸੰਗਠਨ ਸਾਰੇ ਵਿਧਾਨ ਸਭਾ ਹਲਕਿਆਂ ਤੱਕ ਪਹੁੰਚ ਚੁੱਕਾ ਹੈ, ਸਾਡੀ ਇਕਾਈ ਬਣ ਚੁੱਕੀ ਹੈ, ਬਲਾਕ ਪ੍ਰਧਾਨ ਬਣ ਚੁੱਕੇ ਨੇ। ਅੱਜ ਜਿੱਥੇ ਅਸੀਂ ਜ਼ਿਲ੍ਹੇ ਦੀ ਇਕਾਈ ਔਰ ਹਲਕਾ ਕੋਆਰਡੀਨੇਟਰ ਦੀ ਨਿਯੁਕਤੀ ਕੀਤੀ ਹੈ, ਪਰਸੋਂ ਆਪਣਾ ਪੱਚੀ ਤਰੀਕ ਨੂੰ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ ਉਹਨਾਂ ਦੀ ਲਿਸਟ ਵੀ ਜਾਰੀ ਹੋ ਰਹੀ ਹੈ ਤੇ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਇਕੱਤੀ ਦਸੰਬਰ ਨੂੰ ਲੁਧਿਆਣੇ ਸ਼ਹਿਰ ਦੇ ਪਚਾਨਵੇਂ ਦੇ ਪਚਾਨਵੇਂ ਸਾਡੇ ਵਾਰਡ ਦੇ ਜਿਹੜੇ ਪ੍ਰਧਾਨ ਨੇ, ਉਹ ਸਾਡੇ ਜ਼ਿਲ੍ਹਾ ਇੰਚਾਰਜ ਨਿਖਿਲ ਸ਼ਰਮਾ ਜੀ ਦੀ ਅਗਵਾਈ 'ਚ ਸਭ ਦੀ ਨਿਯੁਕਤੀ ਹੋ ਰਹੀ ਹੈ। ਮੈਂ ਨੌਜਵਾਨ ਸਾਥੀਆਂ ਨੂੰ, ਸ਼ਹਿਰ ਦੇ ਬਾਕੀ ਲੋਕਾਂ ਨੂੰ, ਧਾਰਮਿਕ ਸਮਾਜਿਕ ਸੰਗਠਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਧਰਮ ਦੇ ਨਾਲ ਮਿਲ ਕੇ ਧਰਮ ਦੇ ਰਾਹ ਤੇ ਚੱਲ ਕੇ ਲੋਕਾਂ ਤੇ ਸਮਾਜ ਤੇ ਧਰਮ ਦੀ ਸੇਵਾ, ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਨੇ, ਉਹ ਸਨਾਤਨ ਸੇਵਾ ਸਮਿਤੀ ਨਾਲ ਜੁੜਨ। ਜੈ ਸ਼੍ਰੀ ਰਾਮ।
ਅੱਜ ਪੰਜਾਬ ਦੇ ਵਿੱਚ ਪਿਛਲੇ ਚਾਰ ਮਹੀਨਿਆਂ ਤੋਂ ਸਨਾਤਨ ਸੇਵਾ ਸਮਿਤੀ ਦਾ ਨਵੀਨੀਕਰਨ ਹੋ ਰਿਹਾ ਹੈ, ਜਿਹਦੇ ਵਿੱਚ ਅੱਜ ਜ਼ੋਨ ਵਾਈਜ਼ ਨਿਯੁਕਤੀ ਪੱਤਰ ਵੰਡੇ ਗਏ ਨੇ। ਸੋ ਮੈਂ ਤਾਂ ਪਹਿਲੇ ਸਾਰੇ ਨਵ ਨਿਯੁਕਤ ਅਹੁਦੇਦਾਰਾਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਨਾਲ ਹੀ ਅੱਜ ਇੱਕ ਬਹੁਤ ਸੋਹਣਾ ਮੈਸੇਜ ਗਿਆ, ਜਿੱਥੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ ਹੈ। ਬੜੇ ਪੰਜਾਬ ਪੱਧਰ ਤੇ ਵੀ ਨਹੀਂ, ਪੂਰੇ ਪੂਰੇ ਹਰ ਹਰ ਸਟੇਟ ਦੇ ਵਿੱਚੋਂ ਸੀਐਮ ਸਾਹਿਬ ਨੂੰ ਇਨਵਾਈਟ ਕੀਤਾ ਗਿਆ। ਤੋ ਬੜਾ ਵਧੀਆ ਇੱਕ ਸੰਦੇਸ਼ ਹੈ ਕਿ ਜਿੱਥੇ ਅਸੀਂ ਸਿੱਖ ਸਮਾਜ ਨੂੰ ਲੈ ਕੇ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਸਾਡੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਇੰਨੇ ਵੱਡੇ ਪੱਧਰ ਤੇ, ਉੱਥੇ ਹੀ ਨਾਲ ਅਸੀਂ ਸਨਾਤਨ ਸੇਵਾ ਸਮਿਤੀ ਦਾ ਵੀ ਗਠਨ ਕਰ ਰਹੇ ਹਾਂ। ਸੋ ਇਹ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ ਕਿ ਉਹ ਸਾਰੇ ਧਰਮਾਂ ਨੂੰ ਲੈ ਕੇ ਨਾਲ ਚੱਲਦੀ ਹੈ, ਸਾਰੇ ਧਰਮਾਂ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਹੈ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਜ਼ਰੂਰੀ ਹੈ। ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਜਿਵੇਂ ਹੁਣੇ ਵੀਰ ਕੁਐਸਚਨ ਕਰ ਰਹੇ ਸੀ ਕਿ ਸਾਨੂੰ ਯੁਵਾ ਪੀੜ੍ਹੀ ਨੂੰ ਨਾਲ ਜੋੜਨਾ ਚਾਹੀਦਾ ਹੈ, ਸੋ ਸਾਡਾ ਯੂਥ ਵਿੰਗ ਆਲਰੇਡੀ ਬਣ ਚੁ- ਚੁੱਕਿਆ ਹੈ। ਤੁਸੀਂ ਸੋਚੋ, ਜਦੋਂ ਸਨਾਤਨ ਸੇਵਾ ਸਮਿਤੀ ਵਰਗੇ ਸੰਗਠਨ ਵੀ ਬਣ ਜਾਣਗੇ ਤੇ ਉਹ ਯੂਥ ਵੀ ਇਹਦੇ ਨਾਲ ਜੁੜ ਜਾਏਗਾ, ਬਾਹਰੋਂ ਵੀ ਯੂਥ ਹੋਰ ਨਵਾਂ ਸਾਡੇ ਨਾਲ ਜੁੜੇਗਾ ਤੇ ਨਸ਼ੇ ਤਾਂ ਆਪਣੇ ਆਪ ਖਤਮ ਹੋਣੇ ਸ਼ੁਰੂ ਹੋ ਜਾਣਗੇ। ਸੋ ਪੰਜਾਬ ਦੇ ਵਿੱਚ ਸਨਾਤਨ ਸੇਵਾ ਸਮਿਤੀ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲੇਗੀ। ਜਿਵੇਂ ਬਾਕੀ ਧਰਮ ਆਪਣਾ ਆਪਣਾ ਪ੍ਰਚਾਰ ਕਰਦੇ ਨੇ, ਸਾਰੇ ਹੀ ਅਸੀਂ ਸਨਾਤਨੀ ਤਾਂ ਹੈਗੇ ਹੀ ਆ ਪਹਿਲੇ ਤੋਂ ਹੀ। ਸੋ ਸਨਾਤਨ ਸੇਵਾ ਸਮਿਤੀ ਸਾਰੇ ਪੰਜਾਬ ਦੇ ਵਿੱਚ ਆਪਣਾ ਕਾਰਜਕਾਲ ਕਰੇਗੀ। ਸਾਰੇ ਜਿਹੜੇ ਯੰਗਸਟਰ ਬੱਚੇ ਨੇ, ਉਹਨਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜੋ ਪੰਜਾਬ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਨਸ਼ਿਆਂ ਦਾ ਯੁੱਗ ਚੱਲ ਰਿਹਾ, ਉਹਨੂੰ ਖਤਮ ਕੀਤਾ ਜਾ ਸਕੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪਹਿਲਾ ਜਿਹੜਾ ਨਿਸ਼ਾਨਾ ਹੀ ਇਹੀ ਹੈ ਕਿ ਪੰਜਾਬ ਦੇ ਵਿੱਚੋਂ ਅਸੀਂ ਨਸ਼ਿਆਂ ਤੋਂ ਮੁਕਤ ਕਰ ਸਕੀਏ ਪੰਜਾਬ ਨੂੰ। ਸੋ ਇਹ ਧਰਮ ਤੇ ਰਾਜਨੀਤੀ ਜਦੋਂ ਦੋਨੋਂ ਚੀਜ਼ਾਂ ਇਕੱਠੀਆਂ ਚੱਲਣਗੀਆਂ ਤੇ ਨਸ਼ੇ ਆਪਣੇ ਆਪ ਖਤਮ ਹੋ ਜਾਣਗੇ। ਸਾਂਝੀਵਾਲਤਾ ਦਾ ਸੰਦੇਸ਼ ਤਾਂ ਪਹਿਲੇ ਹੀ ਅਸੀਂ ਦੇ ਰਹੇ ਹਾਂ, ਤਿੰਨ ਸੌ ਪੰਜਾਹ ਵੀ ਮਨਾ ਰਹੇ ਹਾਂ ਤੇ ਸਨਾਤਨ ਸੇਵਾ ਸਮਿਤੀ ਦਾ ਵੀ ਗਠਨ ਕਰ ਰਹੇ ਹਾਂ। ਸੋ ਜਿਹੜੇ ਲੋਕ ਧਰਮ ਦੇ ਨਾਮ ਤੇ ਸਿਰਫ ਇੱਕੋ ਧਰਮ ਤੇ ਇੱਕੋ ਹੀ ਨਾਰਾ ਲਾਉਂਦੇ ਸੀ ਕਿ ਹਮ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਉਹਨਾਂ ਨੂੰ ਇੱਕ ਅਸੀਂ ਮੈਸੇਜ ਦਿਆਂਗੇ ਕਿ ਰਾਮ ਨੂੰ ਕੋਈ ਨਹੀਂ ਲਿਆ ਸਕਦਾ, ਰਾਮ ਨੂੰ ਲਿਆਉਣ ਵਾਲੇ ਅਸੀਂ ਕੌਣ ਹੁੰਨੇ ਆ? ਸਾਨੂੰ ਲਿਆਉਣ ਵਾਲੇ ਰਾਮ ਜੀ ਨੇ। ਸੋ ਅਸੀਂ ਬਾਕੀ ਧਰਮਾਂ ਨੂੰ ਵੀ ਨਾਲ ਲੈ ਕੇ ਚੱਲਦੇ ਹਾਂ। ਅਸੀਂ ਸਿਰਫ ਰਾਮ ਰਾਜ ਦੀ ਗੱਲ, ਰਾਮ ਰਾਜ ਦੀ ਗੱਲ ਕਰਨਾ ਮੀਨਸ ਸੱਚਾਈ, ਇਮਾਨਦਾਰੀ, ਇਨਸਾਨੀਅਤ ਦੀ ਗੱਲ ਕਰਨਾ ਹੈ। ਸੋ ਰਾਮ ਰਾਜ ਖਾਲੀ ਰਾਮ ਰਾਜ ਰਾਮ ਲਿਆਉਣ ਨਾਲ ਨਹੀਂ ਆਣਾ, ਉਹਦੇ ਵਾਸਤੇ ਸਾਨੂੰ ਬਹੁਤ ਕੁਝ ਹੋਰ ਵੀ ਕਰਨ ਦੀ ਲੋੜ ਹੈ। ਸੋ ਉਹ ਵੀ ਅਸੀਂ ਨਾਲ ਨਾਲ ਇਸ ਪਾਰਟੀ ਦੇ ਮਾਧਿਅਮ ਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।